ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਪਰਮਾਤਮਾ ਕਰੇ ਸਾਰਿਆਂ ਵਾਸਤੇ ਬਹੁਤ ਵਧੀਆ ਰਹੀ ਹੋਵੇ ਲੋਹੜੀ। ਤੇ ਮੈਂ ਵੀ ਪਹਿਲੀ ਵਾਰ ਆਪਣੇ ਘਰੇ ਧੂਣੀ ਲਾਈ ਕਹਿ ਲਓ, ਬਾਲੀ ਕਹਿ ਲਓ, ਤੇ ਬਹੁਤ ਵਧੀਆ ਲੱਗਿਆ। ਇੱਕ ਸ਼ਗਨ ਜਿਹਾ ਕੀਤਾ ਸੀਗਾ ਤੇ ਤਿਲ ਸਿੱਟ ਦਿੱਤੇ ਹੈ ਨਾ। ਇੱਥੇ ਕਿਹੜਾ ਪਾਥੀਆਂ ਸੀ ਹੈ ਨਾ, ਬਸ ਇੱਕ ਡੱਬਾ ਜਿਹਾ ਪਿਆ ਸੀ ਗੱਤੇ ਦਾ ਤੇ ਉਹਦੇ ਟੁਕੜੇ ਕਰਕੇ ਤੇ ਇੱਕ ਟੱਬ ਲੋਹੇ ਜਿਹੇ ਦਾ ਸੀਗਾ, ਉਹਦੇ 'ਚ ਪਾ ਦਿੱਤਾ ਤੇ ਧੂਣੀ ਲਾ ਦਿੱਤੀ ਤੇ ਵਿੱਚ ਸਿੱਟ ਦਿੱਤੀ ਮੂੰਗਫਲੀ, ਰੇੜੀਆਂ ਤੇ ਗੁੜ, ਜੋ ਕੁਛ ਘਰੇ ਸੀਗਾ ਆਪਾਂ ਸਿੱਟ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੈਗੀ ਜੀ ਮਾਘੀ। ਮੈਂ ਕੁਛ ਖਾਸ ਨਹੀਂ ਕੀਤਾ, ਐਵੇਂ ਝੂਠ ਬੋਲੀ ਜਾਈਏ, ਗੁਰੂ ਘਰ ਵੀ ਨਹੀਂ ਜਾ ਨਾ ਕੱਲ੍ਹ ਨਾ ਅੱਜ, ਤੇ ਪਾਠ ਜ਼ਰੂਰ ਪਰਮਾਤਮਾ ਦੀ ਕਿਰਪਾ ਨਾਲ ਕਰ ਲਿਆ। ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਹਾਲ ਚਾਲ ਨੇ ਤੁਹਾਡੇ? ਤੇ ਮੈਂ ਵੀ ਠੀਕ ਹਾਂ ਜੀ। ਤੇ ਹੁਣ ਗੁੱਡੀਆਂ ਉਡਾਉਂਦੇ ਨੇ, ਚੜ੍ਹਾਉਂਦੇ ਨੇ ਇੰਡੀਆ ਦੇ ਵਿੱਚ ਪਤੰਗਾਂ। ਤੇ ਆਪਣੇ ਰਿਸ਼ਤੇਦਾਰਾਂ ਨੂੰ, ਘਰਦਿਆਂ ਨੂੰ ਕਿਹਾ ਕਰੋ ਕਿਰਪਾ ਕਰਕੇ ਧਿਆਨ ਰੱਖਣਾ ਹੈ ਨਾ, ਕਿਉਂਕਿ ਬਹੁਤ ਹਾਦਸੇ ਹੋ ਜਾਂਦੇ ਨੇ, ਕਈ ਜਾਨਵਰਾਂ ਦੀਆਂ ਜਾਨਾਂ ਚਲ ਜਾਂਦੀਆਂ ਡੋਰਾਂ ਦੇ ਨਾਲ ਹੈ ਨਾ। ਤੇ ਕਈ ਇਨਸਾਨਾਂ ਦੀਆਂ ਵੀ ਮੌਤਾਂ ਹੋ ਜਾਂਦੀਆਂ ਜਦੋਂ ਧੌਣ 'ਚ ਡੋਰ ਅੜ ਜਾਂਦੀ ਆ। ਹਾਂਜੀ, ਤੇ ਉਹ ਕੰਮ ਕਰਨਾ ਚਾਹੀਦਾ ਜਿਹਦੇ 'ਚ ਕਿਸੇ ਦਾ ਨੁਕਸਾਨ ਨਾ ਹੋਵੇ। ਹਾਂਜੀ, ਜਦੋਂ ਬੱਚੇ ਹੁੰਦੇ ਉਹਨਾਂ ਨੂੰ ਸਮਝ ਨਹੀਂ ਹੁੰਦੀ, ਕੋਸ਼ਿਸ਼ ਕਰਿਆ ਕਰੋ ਉਹਨਾਂ ਨੂੰ ਸਮਝਾਉਣ ਦੀ, ਹੈ ਨਾ। ਕਈ ਕੋਠੇ 'ਤੇ ਗੁੱਡੀ ਚੜ੍ਹਾਉਂਦੇ ਚੜ੍ਹਾਉਂਦੇ ਡਿੱਗ ਪੈਂਦੇ ਨੇ। ਧੰਨਵਾਦ ਜੀ ਤੁਹਾਡਾ, ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਦਿਨ ਤਿਉਹਾਰ 'ਤੇ ਜਿੱਥੇ ਦਾ ਬੰਦਾ ਹੋਵੇ, ਜਿੱਥੇ ਦਾ ਜੰਮਪਲ ਹੋਵੇ, ਉੱਥੇ ਦੇ ਵਧੀਆ ਲੱਗਦੇ। ਬਾਹਰਲੇ ਕਾਹਦੇ ਦਿਨ ਤਿਉਹਾਰ ਹੈ ਨਾ, ਹੋਏ ਨਾ ਹੋਏ ਇੱਕ ਬਰਾਬਰ ਹੁੰਦੇ ਨੇ। ਪਰ ਮੈਂ ਘਰੇ ਸ਼ਗਨ ਕਰ ਲਿਆ ਸੀਗਾ, ਘਰੇ ਧੂਣੀ ਬਾਲ ਲਈ ਸੀਗੀ। ਹਾਂਜੀ, ਤੇ ਉਹ ਕਹਿਣ ਡਏ ਆ ਵੀ ਬਹੁਤ ਨੁਕਸਾਨ ਹੁੰਦਾ ਹੈ ਨਾ ਚਾਈਨਾ ਡੋਰ, ਸੁਣਿਆ ਵੀ ਕਹਿੰਦੇ ਉਹ ਬਹੁਤ ਮਾੜੀ ਹੁੰਦੀ ਆ ਤੇ ਕਈ ਖਰੀਦੀ ਵੀ ਜਾਂਦੇ ਹੈ ਨਾ। ਤੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਜਿੰਨਾ ਵੀ ਹੋ ਸਕੇ, ਹੈ ਨਾ। ਹਾਂਜੀ, ਤੇ ਚਲੋ ਅੱਗੇ ਕੀ ਕਹਿ ਸਕਦੇ ਹੈ ਨਾ, ਤੇ ਮੈਸੇਜ ਹੀ ਇੱਕ ਸੁਨੇਹਾ ਦੇ ਸਕਦੇ। ਸਾਡੇ ਘਰ ਦੇ ਲਾਗੇ ਛਾਗੇ ਆ ਘਰ ਲੱਗਾ ਸੇਲ 'ਤੇ, ਮੈਂ ਦੇਖਣ ਲੱਗੀ ਹਾਂ ਵੀ ਇਹ ਘਰ ਦਾ ਕੀ ਆ ਸਿਸਟਮ ਵਗੈਰਾ ਹੈ ਨਾ।
ਤੇ ਕਾਫੀ ਮਹਿੰਗਾ ਘਰ ਆ ਹੋਣਾ ਇਹ, ਮੈਨੂੰ ਲੱਗਦਾ ਤਿੰਨ ਚਾਰ ਬੈੱਡਰੂਮ ਘਰ। ਘਰ ਦੀ ਪ੍ਰਾਈਸ ਨੇ ਤਾਂ ਫੱਟੇ ਚੁੱਕੇ ਪਏ, ਫੱਟੇ। ਇਹ 5,80,000 ਦਾ ਕਹਿ ਸਕਦੇ ਆ ਘਰ। ਦੇਖ ਲਓ ਕਿੰਨਾ ਮਹਿੰਗਾ ਵਾ। ਇਹ ਹੈਗਾ ਜੀ ਤਿੰਨ ਚਾਰ ਬੈੱਡ ਕਹਿੰਦੇ ਆ, ਹੋ ਸਕਦਾ ਤਿੰਨ ਕਮਰੇ ਹੋਣ, ਚੌਥਾ ਵੀ ਬਣ ਜਾਂਦਾ ਵੀ, ਜਿਹਨੂੰ ਆਫਿਸ ਕਹਿ ਸਕਦੇ ਹਨ। ਦੋ ਬਾਥਰੂਮ ਆ। ਤੇ ਕਿੰਨਾ ਮਹਿੰਗਾ ਘਰ ਆ ਅੱਜ ਘਰ। ਧੰਨਵਾਦ ਜੀ, ਤੁਸੀਂ ਮੈਸੇਜ ਕੀਤਾ। ਤੁਹਾਨੂੰ ਵੀ ਜੀ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਇੰਡੀਆ ਤੇ ਮੈਨੂੰ ਲੱਗਦਾ 5 ਕੁ ਵੱਜਣ ਲੱਗੇ ਹੋਣੇ ਜੀ। ਮੈਂ ਤਾਂ ਬਾਹਰ, ਮੈਂ ਪਹਿਲਾਂ ਗੇੜਾ ਕੱਢਣ ਲੱਗੀ, ਘਰ ਦੇ ਪਰਿਵਾਰ ਦੇ ਮੈਂਬਰ ਆ ਗਏ, ਫਿਰ ਘਰ ਦੇ ਪਰਿਵਾਰ ਚੋਂ ਕੋਈ ਆ ਗਏ, ਫਿਰ ਉਹਨਾਂ ਨਾਲ ਗੱਲਾਂ ਕਰਨ ਲੱਗੀ। ਦੂਸਰੀ ਵਾਰੀ ਤੁਰਨ ਲੱਗੀ, ਇੱਕ ਹੋਰ ਪਰਿਵਾਰ ਦੇ ਮੈਂਬਰ ਆ ਗਏ, ਪਰਿਵਾਰ ਦਾ ਜੀ ਆ ਗਿਆ ਕਹਿ ਸਕਦੇ। ਜਹਾਜ਼ ਜਾਣ ਡਿਆ ਜਾਂ ਹੈਲੀਕਾਪਟਰ ਕਾਫੀ ਦੂਰ ਆ, ਉਹਦੀ ਆਵਾਜ਼ ਦਾ ਕਰਕੇ ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਕਲੀਅਰ ਨਹੀਂ ਸੁਣਦੀ ਹੋਣੀ। ਦੇਖ ਲਓ ਜੀ, ਅਮਰੀਕਾ ਵਿੱਚ ਹੈਲੀਕਾਪਟਰ ਚੱਲਣ ਡਿਆ। ਚਲੋ ਜੀ। ਅੱਛਾ ਜੀ, 6 ਵੱਜਣ ਡਏ ਨੇ ਸਾਡੇ ਤੇ ਪਈ ਅਜੇ 4 ਵੱਜ ਕੇ 24 ਮਿੰਟ ਹੋਏ ਨੇ। ਛਾਵਾਂ ਤੇ ਦੇਖ ਲਓ ਸੂਰਜ ਖਲੋਤਾ। ਜਦੋਂ ਸਾਡੇ ਰਾਤ ਪੈਣੀ ਸੀ, ਸੂਰਜ ਘੱਲ ਦੇਣਾ ਤੁਹਾਡੇ ਘਰੇ, ਤੁਹਾਡੇ ਪੰਜਾਬ ਵਿੱਚ, ਤੁਹਾਡੇ ਨਹੀਂ ਸਾਡਾ ਵੀ ਆ, ਆਪਣੇ ਪੰਜਾਬ ਵਿੱਚ ਸੂਰਜ ਭੇਜ ਦੇਣਾ। ਜਦੋਂ ਤੁਹਾਡੇ ਰਾਤ ਪੈਣੀ, ਤੁਸੀਂ ਇੱਧਰ ਭੇਜ ਦੇਣਾ। ਤੇ ਸਾਡੇ ਵੀ ਬਸ ਹੁਣ ਹੋਰ ਘੰਟਾ 2 ਘੰਟੇ ਹੀ ਜਾਣ ਵਾਲਾ ਹੀ ਹੈ ਸੂਰਜ। ਤੇ ਧੰਨਵਾਦ, ਤੁਹਾਡੇ ਤੇ ਕੰਮ ਕਰਨ ਦਾ ਵੇਲਾ, ਸਵੇਰ ਦਾ ਵੇਲਾ ਆ, ਤੁਸੀਂ ਫਿਰ ਵੀ ਲਾਈਵ 'ਚ ਆਏ। ਤੇ ਜਿਨ੍ਹਾਂ ਨੇ ਕਮੈਂਟ ਕੀਤੇ, ਆਹ ਸਟਿੱਕਰ ਜੇ ਭੇਜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਮੈਂ ਤਾਂ ਚਿੱਠੀਆਂ ਲੈਣ ਆਈ ਸੀਗੀ, ਡਾਕ ਦੇਖਣ ਆਈ ਸੀਗੀ। ਮੈਂ ਕਿਹਾ ਚਲੋ ਚਿੱਠੀਆਂ ਦੇ ਬਹਾਨੇ 10 ਕੁ ਮਿੰਟ ਤੁਰ ਲੈਂਦੇ ਹਾਂ। ਇਹ ਹੈਗਾ ਜੀ ਸਾਡੇ ਘਰ ਦੇ ਆਲੇ ਦੁਆਲੇ ਤੁਹਾਨੂੰ ਦਿਖਾ ਹੀ ਦਿੰਦੀ। ਇਹ ਹੈਗੇ ਜੀ ਘਰ, ਬਹੁਤ ਜ਼ਿਆਦਾ ਮਹਿੰਗੇ ਆ। ਜਿਹੜਾ ਛੋਟੇ ਤੋਂ ਛੋਟਾ ਘਰ ਆ, ਛੋਟਾ ਘਰ ਆ ਸ਼ਾਇਦ ਤਿੰਨ ਕਮਰਿਆਂ ਦਾ, ਦੋ ਬਾਥਰੂਮ ਆ, ਰਸੋਈ ਆ, ਕਾਰ ਲਾਉਣ ਨੂੰ ਦੋ ਆ। ਤੇ ਇਹ 5.5, 6 ਲੱਖ ਦਾ ਘਰ ਆ ਜੀ। ਤੇ ਆਹ ਤੇ ਫਿਰ ਮੈਨੂੰ ਲੱਗਦਾ 7-8 ਲੱਖ ਦਾ ਘਰ ਹੋਊਗਾ ਜਿਹੜਾ ਆਹ ਦੋਹਰੀ ਛੱਤ ਵਾਲਾ। ਇਹਨਾਂ ਨੇ ਬੜੇ ਫੱਟੇ ਚੱਕੇ ਪਏ ਆ। ਬਾਹਰ ਕਹਿ ਦਿੰਨੇ ਆ, ਕੋਈ ਐਸ਼ ਆਰਾਮ ਨਹੀਂ ਹੁੰਦਾ ਹੈਗਾ। ਕੰਮ ਕਰ ਕਰਕੇ ਮੱਤ ਮਾਰੀ ਵੀ ਹੁੰਦੀ ਆ। ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਪਤਾ, ਤੇ ਜਿਹੜੇ ਪੰਜਾਬ ਵਾਲੇ ਉਹਨਾਂ ਨੂੰ ਹੁੰਦਾ ਵੀ ਪਤਾ ਨਹੀਂ ਕਿੰਨੀਆਂ ਕੁ ਐਸ਼ਾਂ ਆਰਾਮਾਂ ਕਰਨ ਡਏ। ਰਾਤ ਦਿਨਾਂ ਦੀਆਂ ਨੀਂਦਰਾਂ ਉੱਡੀਆਂ ਹੁੰਦੀਆਂ ਆ ਕੰਮ ਕਰ ਕਰਕੇ, ਕਿਉਂਕਿ ਹਰੇਕ ਮਹੀਨੇ ਬਿੱਲ ਬੱਤੀਆਂ ਤਾਰਨੇ ਹੁੰਦੇ, ਕੰਮ ਤੇ ਜਾਓ ਨਾ ਜਾਓ, ਬਿੱਲ ਤੇ ਸਿਰ ਤੇ ਖੜ੍ਹੇ ਹੀ ਹੁੰਦੇ ਹਨਾ। ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਗੈਸ ਦਾ ਬਿੱਲ, ਕੂੜੇ ਵਾਲੇ ਢੋਲਾਂ ਦਾ ਬਿੱਲ, ਫੋਨਾਂ ਦੇ ਬਿੱਲ ਹਨਾ, ਘਰ ਦਾ ਕਰਜ਼ਾ ਜਿਹੜਾ ਕਿ 30 ਸਾਲ ਵਿੱਚ ਇਸ ਤਰ੍ਹਾਂ ਦੇ ਘਰਾਂ ਦਾ ਕਰਜ਼ਾ ਲਹਿੰਦਾ 30 ਸਾਲਾਂ ਦੇ ਵਿੱਚ। ਹੋਈਆਂ ਮਿੱਠੀਆਂ ਜੇਲ੍ਹਾਂ ਹਨਾ। ਤੇ ਜਿਹੜੇ ਤੇ ਬਹੁਤ ਜ਼ਿਆਦਾ ਕੰਮ ਕਰ ਸਕਦੇ 10-10, 12-12 ਘੰਟੇ ਹਨਾ, ਤੇ ਘਰੇ ਆਪਣਾ ਰੋਟੀ ਪਾਣੀ ਆਪ ਬਣਾ ਸਕਦੇ ਤੇ ਮਿਹਨਤੀ ਹੈਗੇ, ਉਹੀ ਬਾਹਰ ਜਾਣ ਹਨਾ। ਜਿਹੜੇ ਪੱਕਿਆ ਪਕਾਇਆ ਭਾਲਦੇ ਉਹ ਤੇ ਆਪਣੇ ਫਿਰ ਵੀ ਪਰਿਵਾਰ ਵਿੱਚ ਰਹਿਣ, ਜਿਹੜੀ ਸਿੱਧੀ ਗੱਲ ਹੈ। ਚੰਗਾ ਇੰਡੀਆ ਵਿੱਚ ਹੀ ਕੋਈ ਮਾੜਾ ਮੋਟਾ ਕਾਰੋਬਾਰ, ਤੁਸੀਂ ਜਿੱਥੇ ਮਰਜ਼ੀ ਜਾਓ, ਕਿਸਮਤ ਤੁਹਾਡੀ ਨੇ ਤੇ ਨਾਲ ਹੀ ਜਾਣਾ ਹਨਾ। ਜੇ ਕੋਈ ਕਵੇ ਵੀ ਹਾਂ ਤੁਸੀਂ ਵੀ ਗਏ ਫਲਾਨਾ ਢਿਮਕਾਨਾ, ਤੇ ਸਾਡਾ ਵੀ ਪਰਿਵਾਰ ਇੱਥੇ ਸੀਗਾ ਹਨਾ, ਪੁਰਾਣੇ ਰਹਿੰਦੇ ਸੀਗੇ। ਮੈਂ ਤੇ 2 ਕੁ 4 ਸਾਲ ਦੀ ਸੀ ਜਦੋਂ ਦੀ ਮੇਰੀ ਭੈਣ ਵਿਆਹੀ ਸੀਗੀ ਇੱਧਰ ਮਰੀਕਾ ਵਿੱਚ ਹਨਾ। ਵੀ ਉਹ ਮੇਰੀ ਭੈਣ ਪੱਕੇ ਆਏ, ਕਿਉਂਕਿ ਮੇਰੇ ਭਣਵਈਏ ਆਏ ਨੂੰ ਕਾਫੀ ਸਾਲ ਹੋ ਗਏ ਨੇ, ਇਸ ਕਰਕੇ ਅਸੀਂ ਆਏ। ਹਾਂਜੀ, ਤਾਂ ਦੇਖ ਲਓ ਜੀ, ਚੱਠੀਆਂ ਚੁੱਠੀਆਂ ਕਿਸ ਤਰ੍ਹਾਂ ਭਰਿਆ ਪਿਆ ਬਿੱਲ ਬੱਤੀਆਂ ਦੇ ਨਾਲ ਹਨਾ। ਤੇ ਹੁਣ ਮੈਨੂੰ ਇਹ ਇੱਕ ਹੱਥ ਨਾਲ ਕੱਢਣੀਆਂ ਵੀ ਬੜੀਆਂ ਔਖੀਆਂ ਹੋ ਗਈਆਂ ਕਿ ਡਿੱਗ ਨਾ ਪਵੇ। ਦੂਸਰੇ ਹੱਥ ਦਾ ਸਹਾਰਾ ਲੈਣਾ ਹੀ ਪਿਆ। ਹਾਂ, ਕਈ ਵਾਰੀ ਨਾ ਗਲਤ ਮੇਲ ਵੀ ਪਾ ਜਾਂਦੇ ਨੇ। ਹਾਂ, ਕਿਸੇ ਦੀ ਗਲਤ ਮੇਲ ਆ ਗਈ। ਨਹੀਂ, ਸਾਡੀ ਆ। ਹੈ ਪਤਾ ਨਹੀਂ ਕੀ ਵਿੱਚ ਆ। ਦੇਖੋ ਜੀ, ਮੈਨੂੰ ਨਾ ਉੱਪਰ ਚਿੱਠੀਆਂ ਰੱਖਣੀਆਂ ਪਈਆਂ। ਇਸ ਤਰ੍ਹਾਂ ਦਾ ਹੁੰਦਾ ਚਿੱਠੀਆਂ ਵਾਲਾ ਡੱਬਾ, ਜਿਹਦੇ 'ਚ ਬਿੱਲ ਬੱਤੀਆਂ ਆਉਂਦੇ। ਇਹ ਹੈਗਾ ਜੀ 12 ਘਰਾਂ ਦਾ। ਜੇ ਕਿਸੇ ਦਾ ਕੋਈ ਵੱਡੀ ਚੀਜ਼ ਆਈ ਹੋਵੇ, ਹੈ ਨਾ, ਕੋਈ ਵੱਡਾ ਲਿਫਾਫਾ ਜਾਂ ਡੱਬਾ, ਉਹ 'ਚ ਪਾ ਦਿੰਦੇ ਨੇ। ਫਿਰ ਜਿਹੜੀ ਇਹਦੀ ਚਾਬੀ ਹੁੰਦੀ, ਜਿਨ੍ਹਾਂ ਦੀ ਚੀਜ਼ ਹੁੰਦੀ, ਉਹ ਉਹਦੇ ਵਿੱਚ ਚਾਬੀ ਇਸ ਤਰ੍ਹਾਂ ਦੀ ਸਿੱਟ ਜਾਂਦੇ ਨੇ। ਮੇਰੇ ਵੀ ਦੇਖੋ ਬਰੇਸਲੇਟ ਵਿੱਚ ਬਸਕੂਆ ਤੇ ਬਸਕੂਏ ਦੇ ਵਿੱਚ ਚਾਬੀ ਅੜਾਈ ਆ। ਉਸ ਤਰ੍ਹਾਂ ਜੇ ਆਹ ਜਿੰਦਰਾ ਬਦਲਣਾ ਹੋਵੇ, ਮੈਨੂੰ ਲੱਗਦਾ 50-60 ਡਾਲਰ ਲੈਂਦੇ ਨੇ। ਤੇ ਚਾਬੀਆਂ ਸਾਂਭ ਕੇ ਰੱਖਣੀਆਂ ਪੈਂਦੀਆਂ, ਜਦੋਂ ਗੁਆਚ ਜਾਣ ਫਿਰ ਉਹ ਨਵਾਂ ਜਿੰਦਰਾ ਲਾ ਕੇ ਜਾਂਦੇ ਨੇ ਤੇ ਦੋ ਚਾਬੀਆਂ ਦੇ ਕੇ ਜਾਂਦੇ ਨੇ। ਆਹ ਹੈਗਾ ਜੀ ਚਿੱਠੀਆਂ ਵਾਲਾ, ਡਾਕ ਵਾਲਾ ਡੱਬਾ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਦੇਖੋ, ਹਾਂਜੀ। ਤੇ ਹੁਣ ਬਸ ਮੈਂ 10 ਕੁ ਮਿੰਟ ਵਾਸਤੇ ਹੀ ਆਈ ਸੀਗੀ, ਨਾਲੇ ਸੋਚਿਆ ਥੋੜ੍ਹਾ ਜਿਹਾ ਤੁਰ ਲੈਂਦੇ ਹਾਂ, ਨਾਲੇ ਚਿੱਠੀਆਂ ਦੇਖ ਚੱਲਦੇ ਹਾਂ। ਚਿੱਠੀਆਂ ਵਾਲਾ ਡੱਬਾ ਦੂਰ ਨਹੀਂ ਹੈਗਾ, ਪਰ ਮੈਂ ਘਰ ਦੇ ਪਿਛਲੇ ਪਾਸੇ ਹੁੰਦੀ ਆਈ ਹਾਂ ਕਿ ਚਲੋ ਬਹਾਨੇ ਨਾਲ ਤੁਰ ਹੋ ਜਾਂਦਾ। ਆਹ ਦੇਖੋ ਜੀ, ਘਰ ਦੇ ਮੂਹਰੇ ਪਾਰਕ ਬਣੀ ਤੁਰਨ ਵਾਸਤੇ, ਪਰ ਕਹਿੰਦੇ ਹੁੰਦੇ ਜਿਨ੍ਹਾਂ ਕੋਲ ਚੀਜ਼ਾਂ ਹੋਣ ਉਹਨਾਂ ਨੂੰ ਕਦਰ ਨਹੀਂ ਹੁੰਦੀ, ਜਿਨ੍ਹਾਂ ਕੋਲ ਨਾ ਹੋਣ ਦੂਰੋਂ ਦੂਰੋਂ ਆ ਕੇ ਇੱਥੇ ਗੱਡੀਆਂ ਲਾ ਕੇ ਤੁਰ ਕੇ ਜਾਂਦੇ ਆ। ਤੇ ਸਾਡੇ ਵਰਗੇ ਸੜਕ ਪਾਰ ਕਰਕੇ ਪਾਰਕ ਆ ਜਾਂਦੀ ਹੈ, ਤੇ ਸਾਡੇ ਵਰਗਿਆਂ ਤੋਂ ਤੁਰਨ ਬਾਹਰ ਨਿਕਲ ਨਹੀਂ ਹੁੰਦਾ। ਬਸ ਸਵੇਰੇ ਉੱਠ ਕੇ ਰਸੋਈ 'ਚ ਵੜ ਜਾਓ, ਸਾਰੀ ਦਿਹਾੜੀ ਰਸੋਈ 'ਚ ਹੀ ਨਿਕਲ ਜਾਂਦੀ, ਭਾਵੇਂ ਤੁਸੀਂ 24 ਘੰਟੇ ਹੀ ਰਸੋਈ 'ਚ ਵੜੇ ਰਹੋ। ਸਬਾਤ ਵਿੱਚ ਕਹਿ ਸਕਦੇ ਹਾਂ, ਘਰ ਦੇ ਕੰਮ ਕਾਰ ਨਹੀਂ ਨਿਬੜਦੇ, ਹੈ ਨਾ, ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ। ਤੇ ਚੱਲੋ ਜੀ, ਫੇਰ ਕਿਤੇ ਮਿਲਦੇ ਜਦੋਂ ਵਾਹਿਗੁਰੂ ਨੇ ਚਾਹਿਆ। ਅਜੇ ਤੱਕ ਪਤਾ ਨਹੀਂ ਕਦੋਂ ਨੂੰ ਫੇਰ ਦੁਬਾਰਾ ਲਾਈਵ ਹੋਵਾਂਗੇ। ਤਾਂ ਆਪਣਾ ਖਿਆਲ ਰੱਖਿਓ, ਪਰਮਾਤਮਾ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ, ਸਾਰਿਆਂ ਨੂੰ ਬਹੁਤਾ ਦੇਣ, ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਹਰੇਕ ਨੂੰ ਬਾਬਾ ਜੀ ਛੱਤ ਦੇਵੇ, ਲੀੜਾ ਕੱਪੜਾ ਦੇਵੇ, ਹੈ ਨਾ, ਤੇ ਖਾਣ ਨੂੰ ਰੋਟੀ ਦੇਵੇ। ਜੇ ਚਾਰ ਪੈਸੇ ਹੁੰਦੇ ਤੇ ਕੋਸ਼ਿਸ਼ ਕਰਿਆ ਕਰੋ ਆਪਣੇ ਪਿੰਡ 'ਚ, ਰਿਸ਼ਤੇਦਾਰੀ 'ਚ ਲੋੜਵੰਦ ਪਰਿਵਾਰਾਂ ਦੀ ਜ਼ਰੂਰ ਮਦਦ ਕਰਿਆ ਕਰੋ ਜੀ। ਇਹ ਛੋਟਾ ਜਿਹਾ ਸੁਨੇਹਾ। ਤੇ ਜੇ ਕੋਈ ਸਮਾਜ ਸੇਵਾ ਦੀਆਂ ਵੀਡੀਓ ਹੁੰਦੀਆਂ, ਉਹ ਸ਼ੇਅਰ ਕਰ ਦਿਆ ਕਰੋ, ਜੇ ਤੁਸੀਂ ਹੋਰ ਕੋਈ ਸੇਵਾ ਨਹੀਂ ਕਰ ਸਕਦੇ, ਹੈ ਨਾ। ਚਲੋ, ਜਿਹੜੇ ਸੇਵਾ ਦੇ ਚਾਹਵਾਨ, ਉਹ ਆਪ ਜਾ ਕੇ ਸੇਵਾ ਕਰ ਸਕਦੇ ਜਾਂ ਉਹਨਾਂ ਦੇ ਰਿਸ਼ਤੇਦਾਰ ਉੱਥੇ ਪਹੁੰਚ ਕੇ, ਹੈ ਨਾ ਜੀ। ਤੇ ਚੰਗਾ ਜੀ, ਗੱਲਾਂ ਤਾਂ ਮੁੱਕਣੀਆਂ ਹੀ ਨਹੀਂ। ਓਕੇ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਜੀ, ਰੱਬ ਰਾਖਾ। ਬਾਏ ਬਾਏ ਸਾਰਿਆਂ ਨੂੰ, ਆਪਣਾ ਖਿਆਲ ਰੱਖਿਓ ਜੀ।